ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਿੰਡ ਗੁੱਜਰਾਂ, ਜ਼ਿਲ੍ਹਾ ਸੰਗਰੂਰ, ਪਿੰਡ ਗੁੱਜਰਾਂ ਪਹੁੰਚੇ ਹਾਂ, ਕਾਲੇ ਬਾਈ ਕੋਲ ਪਹੁੰਚੇ ਹਾਂ। ਦੋ ਝੋਟੀਆਂ ਦਿਖਾਵਾਂਗੇ, ਤੋਕੜ ਗੱਭਣਾਂ ਨੇ, ਨਗੀਨੇ ਨੇ ਸੱਜਣੋ। ਇੱਕ ਤਾਂ ਭਲੂਣ ਝੋਟੀ ਆ, ਇੱਕ ਦਾ ਦੂਜਾ ਕਿ ਤੀਜਾ ਸੂਆ ਬਾਈ?
ਤੀਜਾ ਬਾਈ ਦਾ।
ਤੀਜਾ ਸੂਆ ਇੱਕ ਦਾ, ਬਾਖੜ ਗੱਭਣਾਂ ਨੇ, ਦੋਏ ਚੰਗੇ ਦੁੱਧ ਵਾਲੀਆਂ ਨੇ। ਦਿਖਾਉਣੇ ਆ। ਲੈ ਹੋਰ ਬਾਈ ਕਾਲੇ, ਕੀ ਹਾਲ ਨੇ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਲੈ ਪਹਿਲੀ ਦਿਖਾਉਣੇ ਆ ਸੱਜਣੋ, ਹਰਿਆਣੇ ਚੋਂ ਕੱਟੀ ਲਿਆ ਬਾਈ ਗੁੱਜਰਾਂ ਵਾਲਾ ਕਾਲਾ ਤੇ ਬਿਲਕੁਲ ਛੋਟਾ ਸਿੰਗ, ਕੱਦ ਕਾਠ ਬਹੁਤਾ, ਲੰਬਾਈ ਬਹੁਤਾ ਝੋਟੀ ਦੀ, ਕੂਨੀ ਝੋਟੀ ਆ, ਭਲੂਣ ਝੋਟੀ ਸੂਈ ਆ ਕਾਲੇ ਬਾਈ?
ਭਲੂਣ ਸੂਈ ਹੈ ਵੀਰੇ, ਭਲੂਣ ਸੂਈ ਹੈ।
ਭਲੂਣ ਸੂਈ ਹੋਈ ਆ, 2 ਮਹੀਨਿਆਂ ਦਾ ਸੂਆ। ਮਗਰ ਕੱਟਰੂ ਦਿਖਾ ਦੇ ਬਾਈ, ਤੋਰ ਕੇ ਦਿਖਾ ਕਾਲੇ। ਆਹ ਦੇਖ ਸਕਦੇ ਹੋ ਸੱਜਣੋ, ਬਿਲਕੁਲ ਛੋਟਾ ਸਿੰਗ, ਕੁੰਡੀ ਜਮੀ ਰੁਪਈਆ ਬਣੀ ਲੰਘਦਾ ਸਿੰਗ ਵਿੱਚ ਦੀ, ਜਮੀ ਕੁੰਡੀ ਦੇਖ ਸਕਦੇ ਹੋ। ਥਣ ਲੇਵੇ ਦਿਖਾ ਦੇ ਬਾਈ, ਮੁੱਠੀ ਵਾਲਾ ਕੱਲਾ ਕੱਲਾ ਵੱਖਰਾ ਵੱਖਰਾ ਥਣ ਲੱਗਿਆ ਹੋਇਆ। ਬੰਨ ਲਾ ਕਾਲੇ, ਚਾਹੇ ਇੱਥੇ ਬੰਨ ਲਾ। ਲੈ ਦੇਖ ਸਕਦੇ ਹੋ, ਹੁਣ ਮਾਰ ਸੁੱਖੀ ਸਾਰੇ ਦੇ ਲੇਵੇ ਤੇ ਕੈਮਰਾ। ਮੁੱਠੀ ਵਾਲਾ ਕੱਲਾ ਕੱਲਾ ਵੱਖਰਾ ਵੱਖਰਾ ਥਣ ਲੱਗਾ, ਛੇਤੀ ਥਣ ਇਹੋ ਜਿਹਾ ਮਿਲਦਾ ਨਹੀਂ ਸੱਜਣੋ। ਥਣ ਲੇਵੇ ਦੀ ਸਾਫ ਆ, ਪਿੱਠ ਪੁੜੇ ਦੀ ਦੇਖ ਸਕਦੇ ਹੋ ਚੰਗੀ ਆ, ਮੋਢਿਆਂ ਬਰਾਬਰ ਹੀ ਆਉਂਦਾ ਕੱਦ ਸੱਜਣੋ, ਦੇਖ ਸਕਦੇ ਹੋ ਮੋਢਿਆਂ ਤੋਂ ਟੱਪਦੀ ਉਹ ਆ। ਬਹੁਤ ਸੋਹਣੀ ਝੋਟੀ ਆ, ਭਲੂਣ ਸੂਈ ਹੋਈ ਆ। ਦੁੱਧ ਕਾਲੇ ਕਿੰਨਾ ਬਾਈ?
8 ਕਿਲੋ ਵੀਰੇ, 8 ਕਿਲੋ।
8 ਕਿਲੋ ਦੁੱਧ। ਕਿੰਨੇ ਟਾਈਮ ਦੀ ਗੱਭਣ ਹੋ ਗਈ ਕਾਲੇ?
ਵੀਰੇ, ਇਹ ਹੋ ਗਈ 25-26 ਦਿਨਾਂ ਦੀ।
25-26 ਦਿਨਾਂ ਦੀ ਗੱਭਣ ਹੋ ਗਈ ਸੱਜਣੋ, ਹਲੇ ਚੈੱਕ 'ਚ ਨਹੀਂ ਆਈ ਤੇ ਭਲੂਣ ਸੂਈ ਹੋਈ ਆ। 8 ਲੀਟਰ ਦੁੱਧ ਹੈ ਕਾਲੇ?
8 ਕਿਲੋ ਦੁੱਧ ਵੀਰੇ।
8 ਲੀਟਰ ਦੁੱਧ ਆ, ਚਾਹੇ ਦੋ ਡੰਗ ਚ ਹੋਵੇ, ਚਾਹੇ ਚਾਰ ਡੰਗ।
ਚਾਰ ਡੰਗ ਚੋ ਲੇ ਵੀਰੇ ਚਾਹੇ ਕੋਈ।
ਠੀਕ ਆ ਜੀ। ਤੇ ਕਿੰਨੇ ਕ ਟਾਈਮ ਦੀ ਸੂਈ ਹੋਈ ਆ ਕਾਲੇ?
ਇਹ ਸੂਈ ਹੈ ਵੀਰੇ 2 ਮਹੀਨਿਆਂ ਦੀ।
2 ਮਹੀਨਿਆਂ ਦੀ ਸੂਈ ਹੋਈ ਆ। ਥਣ ਲੇਵੇ ਦੀ ਸਾਫ ਆ ਸੱਜਣੋ। ਫੇਸ ਕੁਆਲਿਟੀ ਦਿਖਾ ਦੇ ਬਾਈ ਇੱਕ ਵਾਰੀ, ਚੈੱਕ ਕਰ ਸਕਦੇ ਹੋ ਸੱਜਣੋ, ਸਿੰਗ ਦੇਖ ਸਕਦੇ ਹੋ, ਬਿਲਕੁਲ ਛੋਟਾ ਸਿੰਗ, ਹਰਿਆਣੇ ਚੋਂ ਆਈ ਹੋਈ ਆ ਕੱਟੀ ਇਹ, ਤੇ ਦੇਖ ਸਕਦੇ ਹੋ ਸੱਜਣੋ। ਤੇ ਇਹਦਾ ਮੁੱਲ ਬਾੜੀ ਕੀ ਲੈਣਾ ਹੈ ਕਾਲੇ?
ਇਹਦਾ ਮੁੱਲ 82,000 ਹੈ ਵੀਰੇ।
ਮੁੱਲ 82,000, ਦੇਣੀ ਕਿੰਨੇ ਦੀ ਆ ਵੀਰੇ?
80 ਦੇ ਦਾਂਗੇ ਵੀਰੇ।
80 ਦੇ ਦਾਂਗੇ। ਜਿਹੜਾ ਵੀ ਵੀਡੀਓ ਦੇਖ ਕੇ ਆਊ, ਮਾਣ ਤਾਣ ਜ਼ਰੂਰ ਹੋਊਗਾ।
ਮਾਣ ਤਾਣ ਜ਼ਰੂਰ ਕਰਾਂਗੇ ਵੀਰੇ।
ਮਾਣ ਤਾਣ ਜ਼ਰੂਰ ਹੋਊ, ਖੁੱਲਾ ਮਾਣ ਤਾਣ ਕਰ ਦਾਂਗੇ ਜਿਹੜਾ ਵੀ ਵੀਡੀਓ ਨੂੰ ਦੇਖ ਕੇ ਆਊ ਵੀਰ ਸੱਜਣ। 8 ਲੀਟਰ ਦੁੱਧ ਚੋ ਲੇ ਸਕਦੇ ਹੋ ਸੱਜਣੋ। ਅਗਲੀ ਝੋਟੀ ਦਿਖਾਉਣੇ ਆ, ਕਾਲੇ ਬਾਈ ਕੋਲ ਦੋ ਝੋਟੀਆਂ ਨੇ। ਲੈ ਕਾਲੇ, ਤੋਰ ਦੇ ਮਾੜੀ ਜੀ ਇਹ ਵੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਕੁੰਡੀ ਝੋਟੀ ਆ।
3 ਮਹੀਨੇ
ਦੇਖ ਸਕਦੇ ਹੋ। ਮਾਰ ਲੇਵੇ ਤੇ ਕੈਮਰਾ। ਲੈ ਦੇਖ ਸਕਦੇ ਹੋ, ਮੁੱਠੀ ਵਾਲਾ ਕੱਲਾ ਕੱਲਾ ਥਣ ਲੱਗਾ, ਲੇਵਾ ਲੂਵਾ ਹੁਣ ਵੀ ਕਰਮ ਵਾਲੀ ਨੂੰ ਵਾਹਵਾ ਸੱਜਣੋ। ਚੋਈ ਹੋਈ ਦੀ ਵੀਡੀਓ ਆ ਇਹ। ਹੁਣ 12 ਵੱਜੇ ਹੋਏ ਨੇ, 12 ਦਾ ਟਾਈਮ ਆ, ਦੇਖ ਸਕਦੇ ਹੋ। ਬੰਨ੍ਹ ਦੇ ਕਾਲੇ ਬਾਈ। ਲੈ ਥਣ ਲੇਵੇ ਦੀ ਸਾਫ ਆ, ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਿਆ ਹੋਇਆ। ਬਾਕੀ ਲਵੋਂ ਦਿਖਾਉਣੇ ਆ ਤੁਹਾਨੂੰ, ਬੰਨ੍ਹਦੇ ਆਂਦੇ, ਬੰਨ੍ਹ ਦੇ ਕਾਲੇ, ਬੰਨ੍ਹ ਦੇ।
ਆਂਦੀ ਵੀਰੇ, ਬੰਨ੍ਹਦੀ।
ਲੈ ਮਾਰ ਦੇ ਲਵੇ, ਮਾਰ ਸੁੱਖੀ, ਲੇਵੇ ਤੇ ਕੈਮਰਾ ਮਾਰ ਲਵੇ, ਮੂਹਰੇ ਮੂਹਰੇ ਹੋ ਕਾਲੇ। ਆ ਦੇਖ ਸਕਦੇ ਹੋ, ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਾ, ਸਾਫ ਸੁਥਰੀ ਆ ਲੇਵੇ, ਥਣ ਲੇਵੇ ਦੀ, ਪਿੱਠ ਪੁੜੇ ਦੀ ਵੀ ਚੰਗੀ ਆ, ਦੇਖ ਸਕਦੇ ਹੋ ਸੱਜਣੋ।
ਖੜਮੇ ਪੁੜੇ ਵਾਲੀ ਆ, ਢਲਵੇਂ ਪੁੜੇ ਵਾਲੀ ਨਹੀਂ ਹੈਗੀ। ਤੇ ਤੀਜਾ ਸੂਆ ਸੂਈ ਹੋਈ ਕਾਲੇ, ਹਨਾ?
ਤੀਜਾ ਸੂਆ ਸੂਈ ਹੈ ਵੀਰੇ।
ਤੀਜਾ ਸੂਆ ਸੂਈ ਹੋਈ, ਦੁੱਧ ਕਿੰਨਾ ਕਾਲੇ?
8 ਕਿਲੋ ਵੀਰੇ।
8 ਲੀਟਰ ਦੁੱਧ ਆ, ਦੋ ਡੰਗ ਚੋਵੇ ਵੀਰ ਭਾਈ ਕੋਈ ਚਾਰ ਡੰਗ ਚੋਵੇ।
ਤਿੰਨ ਡੰਗ ਚੋਵੇ।
ਤੇ ਗੜਬੀਆਂ ਮਾਰ ਲੈ 8 ਡੰਗ, 8 ਲੀਟਰ ਦੀਆਂ, 8 ਲੀਟਰ ਦੀਆਂ ਗੜਬੀਆਂ ਮਾਰੂੰ ਬਾਈ ਕਹਿੰਦਾ।
ਹਾਂ ਵੀਰੇ, ਹਾਂ। ਮਾਰ ਲੈ ਵੀਰੇ, ਮਾਰ ਲੈ, ਕੰਡੇ ਧਰ ਲੈ। 8 ਦੀਆਂ 8 ਦੀਆਂ ਗੜਬੀਆਂ ਵੀਰੇ।
ਤੇ ਦੋ ਡੰਗ ਚੋਵੇ ਵੀਰ ਸੱਜਣ ਕੋਈ ਵੀ, ਚਾਰ ਡੰਗ ਚੋਵੇ।
3 ਮਹੀਨੇ ਗੱਬਣ।
3 ਮਹੀਨਿਆਂ ਦੀ ਗੱਬਣ, ਚੈੱਕ ਪਾਸ ਆ 3 ਮਹੀਨਿਆਂ ਦੀ ਵੀਰੇ।
3 ਮਹੀਨੇ ਚੈੱਕ ਪਾਸ ਵੀਰੇ, ਚੈੱਕ ਪਾਸ।
3 ਮਹੀਨਿਆਂ ਦੀ ਗੱਬਣ, ਚੈੱਕ ਪਾਸ ਆ, ਮਗਰ ਕੱਟਾ ਬਾਈ, ਕੱਟੀ ਆ ਮਗਰ, ਦੇਖ ਸਕਦੇ ਹੋ।
ਕੱਟੀ ਹੈ
ਤੇ 3 ਮਹੀਨਿਆਂ ਦੀ ਗੱਬਣ ਕਾਹਦੇ ਖੜਦੀ ਆ?
ਨਾ ਕੱਟੂ, ਕੱਟੂ ਕੱਟੂ ਦੇ ਵੀਰੇ, ਕੱਟੂ ਦੇ, ਕੱਟੂ ਦੇ।
ਕਟਰੂ ਦੇ ਮਿਲਦੀ ਆ, ਕਟਰੂ ਦੇ ਮਿਲਦੀ ਆ। ਇਹਦਾ ਕੀ ਮੁੱਲ ਬੜੀ ਆ ਕਾਲੇ, ਜਾਇਜ਼ ਆ ਕੋਈ?
ਇਹਦਾ ਵੀਰੇ 75,000 ਰੁਪਿਆ, ਟਾਈਮ ਤੇ ਮਾਨਤਰ ਕਰ ਦਾਂਗੇ।
ਇਹਦਾ ਆਹ ਬੰਦ ਕਰ ਮੋਬਾਈਲ। ਇਹਦਾ 75,000 ਆ ਤੇ ਲੈਣ ਦੇਣਾ ਕਿੰਨਾ ਮੌਕੇ ਤੇ ਬਾਈ?
ਮੌਕੇ ਤੇ ਕਰ ਲੈ ਵੀਰੇ, 72 ਦੇ ਦਾਂਗੇ।
ਮੌਕੇ ਤੇ ਬਾਈ ਕਹਿੰਦਾ 72,000 ਦੀ ਹਾਂ ਨਾ ਦੇ ਦਾਂਗੇ, ਤੇ ਮੁੱਲ 75 ਕਰਾ ਲਓ, 80 ਕਰਾ ਲਓ, ਮੌਕੇ ਤੇ 72,000 ਦੀ ਦੇਣਾ। ਇਹ ਬਾਖੜ ਗੱਭਣਾ, ਇਹਦਾ ਵੀ ਕੱਦ ਕਾਠ ਵਾਹਵਾ, ਲੈ ਮਾਰ ਦੇ ਕੈਮਰਾ, ਇਹਦਾ ਵੀ ਕੱਦ ਕਾਠ ਵਧੀਆ, ਥੋੜੀ ਜਿਹੀ ਨਿਵੰਦੀ ਆ, ਦੇਖ ਸਕਦੇ ਹੋ। ਤੇ 3 ਮਹੀਨਿਆਂ ਦੀ ਚੈੱਕ ਪਾਸ, 8 ਲੀਟਰ ਦੁੱਧ ਤੇ ਥਣ ਲੇਵੇ ਦੀ ਸਾਫ, ਫੇਸ ਕੁਆਲਿਟੀ ਦੇਖ ਸਕਦੇ ਹੋ। ਮੋਬਾਈਲ ਨੰਬਰ ਬੋਲ ਦਿਓ ਬਾਈ ਕਾਲੇ।
9876577415, 9876577415।
ਤੇ ਪਿੰਡ ਗੁੱਜਰਾਂ, ਜ਼ਿਲ੍ਹਾ ਸੰਗਰੂਰ, ਕੋਈ ਵੀ ਵੀਰ ਸੱਜਣ ਕਾਲੇ ਬਾਈ ਨਾਲ ਕਨੈਕਟ ਕਰ ਸਕਦਾ ਗੁੱਜਰਾਂ ਵਾਲੇ ਨਾਲ। ਤੇ ਜੇ ਆਪਣੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।